ਸਕੂਲ ਆਫ ਐਮੀਨੈਂਸ ਦੀ ਉਸਾਰੀ ਦੇ ਨਾਲ ਸੂਬਾ ਸਰਕਾਰ ਵਿਦਿਆਰਥੀਆਂ ਦੇ ਸੁਪਨਿਆਂ ਨੂੰ ਨਵੀਂ ਉਡਾਨ ਦੇ ਰਹੀ ਹੈ। ਸਕੂਲਾਂ 'ਚ ਮਿਲ ਰਹੀਆਂ ਆਧੁਨਿਕ ਸਿੱਖਿਆ ਸਹੂਲਤਾਵਾਂ ਦੇ ਕਾਰਨ ਵਿਦਿਆਰਥੀ ਪਹਿਲਾਂ ਨਾਲੋਂ ਬਿਹਤਰ ਪ੍ਰਦਰਸ਼ਨ ਕਰਨ 'ਚ ਸਫਲ ਰਹੇ ਹਨ, ਜਿਸ ਕਰਕੇ ਉਹਨਾਂ ਦੇ ਹੌਸਲਿਆਂ 'ਚ ਵੀ ਵਾਧਾ ਹੋਇਆ ਹੈ। ਸੂਬੇ ਦੇ ਤੇਈ ਜ਼ਿਲ੍ਹਿਆਂ 'ਚ ਇੱਕ ਸੌ ਅਠਾਰਾਂ ਸਕੂਲ ਆਫ ਐਮੀਨੈਂਸ ਖੋਲ੍ਹੇ ਜਾ ਰਹੇ ਨੇ, ਜੋ ਸਿੱਖਿਆ ਕ੍ਰਾਂਤੀ 'ਚ ਮੋਹਰੀ ਸਾਬਿਤ ਹੋ ਰਹੇ ਨੇ। ਇਹਨਾਂ ਸਕੂਲਾਂ ਦੀ ਉਸਾਰੀ ਕਰਕੇ ਪੰਜਾਬ ਸਰਕਾਰ ਵਿਦਿਆਰਥੀਆਂ ਦੇ ਸੁਪਨਿਆਂ ਨੂੰ ਉਡਾਨ ਦੇ ਕੇ ਉਹਨਾਂ ਦੇ ਭਵਿੱਖ ਨੂੰ ਸੰਵਾਰ ਰਹੀ ਹੈ।
ਮੇਰਾ ਨਾਮ ਹਰਸ਼ਦੀਪ ਕੌਰ ਆ। ਮੈਂ School of Eminence Mall Road ਵਿੱਚ ਪੜ੍ਹਦੀ ਹਾਂ। ਮੈਨੂੰ ਇੱਥੇ ਪੜ੍ਹਦੇ ਹੋਏ ਦੋ ਸਾਲ ਹੋ ਗਏ ਆ। ਜਿੱਦਾਂ ਕਿ ਅਸੀਂ ਸੋਚਦੇ ਸੀ ਕਿ ਪ੍ਰਾਈਵੇਟ ਸਕੂਲਸ ਬਹੁਤ ਪਰਫੈਕਟ ਆ, ਉੱਥੋਂ ਦੀਆਂ ਲੈਬਸ ਬਹੁਤ ਵਧੀਆ, ਪਰ ਮੈਂ ਇੱਥੇ ਆ ਕੇ ਦੇਖਿਆ ਕਿ ਗਵਰਨਮੈਂਟ ਸਕੂਲ ਦੀਆਂ ਲੈਬਸ ਵੀ ਬਹੁਤ ਵਧੀਆ। ਫਿਜ਼ਿਕਸ, ਕੈਮਿਸਟਰੀ, ਬਾਇਓ, ਇਹ ਤਿੰਨੇ ਲੈਬਸ ਬਹੁਤ ਵੈਲ ਇਕਵਿਪਡ ਆ। ਹੁਣ ਤਾਂ ਇੰਗਲਿਸ਼ ਲੈਬ ਵੀ ਇੰਨੀ ਵੈਲ ਇਕਵਿਪਡ ਆ ਕਿ ਸਾਡੀ ਲਿਸਨਿੰਗ ਅਤੇ ਲਰਨਿੰਗ ਪਾਵਰ ਦੋਨੋਂ ਬਹੁਤ ਵਧੀਆ ਉਸ ਇਕਵਿਪਮੈਂਟਸ ਨਾਲ ਹੋ ਸਕਦੀ ਆ। ਜਿੱਦਾਂ ਕਿ ਹੁਣ ਜਿਸ ਹਿਸਾਬ ਨਾਲ ਇਹ ਗਵਰਨਮੈਂਟ ਸਕੂਲਸ ਡਿਵਲਪ ਹੋ ਰਹੇ ਆ, ਬਹੁਤ ਬੱਚੇ ਆਪਣਾ ਬਰਾਈਟ ਫਿਊਚਰ ਲੈ ਕੇ ਇੱਥੋਂ ਗਏ ਨੇ।
ਮੈਨੂੰ ਬੜੀ ਖੁਸ਼ੀ ਹੈ, ਇਸ ਵਾਰ ਐਜੂਕੇਸ਼ਨ ਦੇ ਵਿੱਚ ਬੜੀ ਤਰੱਕੀ ਹੋਈ ਹੈ, ਕਿਉਂਕਿ ਸਕੂਲ ਆਪਾਂ ਨੇ ਵਧੀਆ ਬਣਾ ਲਏ। ਚਾਰ ਸੌ ਛਿਆਹਠ ਬੱਚੇ ਨੀਟ ਦਾ ਪੇਪਰ ਕਲੀਅਰ ਕਰ ਗਏ ਸਰਕਾਰੀ ਸਕੂਲਾਂ ਦੇ। ਚੁਤਾਲੀ ਬੱਚੇ ਜੇਈ ਦਾ ਐਡਵਾਂਸ ਪੇਪਰ ਕਲੀਅਰ ਕਰ ਗਏ, ਜੋ ਆਈਆਈਟੀ ਜਾਣਗੇ ਜੀ। ਦਸ ਦਸ, ਵੀਹ ਵੀਹ, ਪੰਜਾਹ ਪੰਜਾਹ ਲੱਖ ਦੇ ਪੈਕੇਜ ਮਿਲਣ ਸਰਕਾਰੀ ਸਕੂਲਾਂ ਦੇ।
ਅਵਤਾਰ ਸਿੰਘ ਬੱਸੀਆਂ। ਇਹ ਜਿਹੜੀ ਤਰਾਸਦੀ ਆਈ ਹੈ ਪੰਜਾਬ ਦੇ ਵਿੱਚ ਹੜ੍ਹਾਂ ਦੇ ਰੂਪ ਦੇ ਵਿੱਚ, ਇਹਨੂੰ ਜਿੱਥੇ ਮੁਸਲਮਾਨ ਭਾਈਚਾਰੇ ਨੇ ਏਡੀ ਵੱਡੀ ਤਰਾਸਦੀ ਦੇ ਰੂਪ ਦੇ ਵਿੱਚ ਲਿਆ, ਮੈਂ ਦੇਖਦਾ ਮੌਲਵੀ ਸਾਹਿਬ ਦੇ ਨਾਲ ਅਸੀਂ ਫਿਰੋਜ਼ਪੁਰ ਦੇ ਪਿੰਡਾਂ ਦੇ ਵਿੱਚ ਗਏ ਹਾਂ। ਇੱਥੇ ਪਹਿਲਾਂ ਵੀ ਦਸ ਪੰਦਰਾਂ ਗੱਡੀਆਂ ਆਈਆਂ, ਕਿਸੇ ਨੂੰ ਡੇਰਾ ਬਾਬਾ ਨਾਨਕ ਭੇਜਿਆ, ਕਿਸੇ ਨੂੰ ਉੱਧਰ ਪਠਾਨਕੋਟ ਭੇਜਿਆ, ਅਸੀਂ ਫਿਰੋਜ਼ਪੁਰ ਆ। ਅੱਜ ਵੀ ਜਿਹੜੀਆਂ ਗੱਡੀਆਂ ਆਈਆਂ, ਦਸ ਲੱਖ ਪੰਦਰਾਂ ਲੱਖ ਰੁਪਏ ਦਾ ਸਮਾਨ ਆ ਇਹਨਾਂ ਦੇ ਵਿੱਚ, ਜ਼ਰੂਰਤਮੰਦ ਜਿਹੜਾ ਰੋਜ਼ ਦੀ ਰੋਜ਼ਮੱਰਾ ਦੀ ਜ਼ਰੂਰਤ ਆ, ਉਹਨੂੰ ਲੈ ਕੇ ਅਸੀਂ ਸੁਲਤਾਨਪੁਰ ਲੋਧੀ ਜਾ ਰਹੇ ਹਾਂ, ਜਿੱਥੇ ਖਾਲਸਾ ਏਡ ਅਤੇ ਬਾਬਾ ਸੀਚੇਵਾਲ ਜੀ ਉਹਨਾਂ ਦਾ ਮੰਡੀ ਦੇ ਵਿੱਚ ਕੈਂਪ ਲੱਗਿਆ ਹੋਇਆ। ਉੱਥੋਂ ਇਹ ਲੋਕ ਆਪ ਜਾ ਕੇ ਅਸੀਂ ਉਹ ਜਿਨ੍ਹਾਂ ਲੋੜਵੰਦਾਂ ਦੇ ਘਰਾਂ ਘਰ ਦੇ ਵਿੱਚ ਪਹੁੰਚਾਵਾਂਗੇ। ਮੈਂ ਪਿੰਡ ਬੱਸੀਆਂ ਵੱਲੋਂ, ਜਾਮਾ ਮਸਜਿਦ ਬੱਸੀਆਂ ਵੱਲੋਂ ਅਤੇ ਸਮੁੱਚੇ ਨਗਰ ਵੱਲੋਂ ਤੇ ਸਮੁੱਚੇ ਪੰਜਾਬੀਆਂ ਵੱਲੋਂ ਇਹ ਜਿਹੜੇ ਬੁਲੰਦ ਸ਼ਹਿਰ ਤੋਂ ਵੀਰ ਆਏ ਨੇ ਮੁਸਲਿਮ ਭਾਈਚਾਰਾ, ਜਿਨ੍ਹਾਂ ਨੇ ਪੰਜਾਬ ਦੀ ਇਸ ਦੁੱਖ ਦੀ ਘੜੀ ਦੇ ਵਿੱਚ ਸਾਥ ਦਿੱਤਾ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜੀ। ਅੱਲਾ ਅੱਗੇ, ਵਾਹਿਗੁਰੂ ਅੱਗੇ ਇਹੀ ਅਰਦਾਸ ਕਰਦਾ ਕਿ ਇਹ ਤਰਾਸਦੀ ਨੂੰ ਜਲਦੀ ਜਲਦੀ ਦੂਰ ਕਰੇ ਅਤੇ ਜਿਹੜੇ ਵੀਰ ਇਹ ਸੇਵਾ ਕਰਦੇ ਆ ਉਹਨਾਂ ਨੂੰ ਇਦੋਂ ਵੀ ਵੱਧ ਸੇਵਾ ਕਰਨ ਦੀ ਬਲ ਬੁੱਧੀ ਬਖਸ਼ੇ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
जी, मेरा नाम मोहम्मद तलहा है। हमारा आना हुआ जो <clears throat> UP Bulandshahr और गांव मामन कलां से आना हुआ है और हम जमीयत के ताल्लुक़ से यहाँ पर आए हैं। ये पंजाब के अंदर जो सैलाब आया है, उससे जो मुतासरीन लोग हुए हैं सैलाब के अंदर, हम जो है उनकी सहायता करने के लिए आए हैं, उनकी मदद करने के लिए, ताकि सूरत हाल को थोड़ा कंट्रोल कर सके और जो लोग परेशान हाल हैं उनको थोड़ी राहत पहुंचा सके। हमारा यहाँ आना इसलिए हुआ है।
इसमें क्या क्या सामग्री है जो ले रहे हैं आप?
इसके अंदर जो है तिरपाल हैं, कंबल वगैरह हैं और चारपाई पर बिछाने के लिए सोने वगैरह के बिस्तर कपड़े हैं, ओढ़ने के हैं और मच्छरदानी है और इसी तरह जो है चारपाई है और अंदर जो है कपड़े हैं पहनने के, लेडीज़ भी हैं, जेंट्स भी हैं और बच्चों वगैरह के भी हैं। तकरीबन सात लाख रुपए का हमारा सवा सात लाख रुपए का सारा सामान है जो हम लेकर के यहाँ पर आए हैं। बच्चों के लिए जो है
जो पंजाब त्रासदी पैदा हुई है, इसके लिए और लोगों को भी क्या बोल बोलोगे आप अभी मदद के लिए?
जी भाई, हम जो है बिला किसी तफरीक के जो है बग़ैर किसी मज़हब के देखे हुए हम मदद करते हैं और जमीयत का जो है तरीक़ा भी यही रहा है शुरू से, सौ साल से ज़्यादा जमीयत का अरसा हो गया कि जमीयत जो है सौ साल से ज़्यादा के अरसे से जो है लोगों की इमदाद करती आ रही है, बग़ैर किसी तफरीक के, बिला किसी मज़हब की तफरीक के मदद करती है इंसानियत के लिए। और इंसानियत का मकसद भी यही है कि एक दूसरे को दर्द, एक दूसरे के दर्द को और उसकी जो है जो तकालीफ हैं, मुसीबतें हैं, परेशानियां हैं, उनको महसूस किया जाए और महसूस करने के बाद उनकी जो है इमदाद की जाए।
ਮੇਰਾ ਨਾਮ ਮੁਹੰਮਦ ਮੁਰਸਲੀਨ ਹੈ ਜੀ। ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਸ਼ੁਰੂ ਕਰਦਾ ਮੈਂ ਅੱਲਾਹ ਦੇ ਨਾਂ ਤੇ ਜੋ ਬੜਾ ਮਿਹਰਬਾਨ, ਨਿਹਾਇਤ ਰਹਿਮ ਵਾਲਾ ਹੈ। ਪੰਜਾਬ ਦੇ ਅੰਦਰ ਜਿਹੜਾ ਹੜ੍ਹ ਪੀੜਤ ਲੋਕ ਹੋਏ ਹੈ, ਸੈਲਾਬ ਆਇਆ ਹੈ, ਉਹਦੀ ਮਦਦ ਲਈ ਅੱਜ ਮੁਸਲਿਮ ਭਾਈਚਾਰਾ ਹਰ ਧਰਮ ਦੇ ਲਈ, ਧਰਮ ਨਹੀਂ ਦੇਖਦਾ ਬਲਕਿ ਇਨਸਾਨੀਅਤ ਦੀ ਹਮਦਰਦੀ ਲਈ ਇੱਥੇ ਪਹੁੰਚੇ ਨੇ। ਇਹ ਸਾਡੇ ਜਿਹੜੇ ਸਾਥੀ ਆਏ ਹੈ, ਬੁਲੰਦਸ਼ਹਿਰ ਤੋਂ ਆਏ ਹੈ, ਤਕਰੀਬਨ ਤਿੰਨ ਸੌ, ਸਾਢੇ ਚਾਰ ਸੌ, ਸਾਢੇ ਚਾਰ ਸੌ ਕਿਲੋਮੀਟਰ ਦਾ ਸਫ਼ਰ ਕਰਕੇ ਆਏ। ਇਸਲਾਮ ਇਹ ਚੀਜ਼ ਸਿਖਾਉਂਦਾ ਹੈ ਕਿ ਸੱਚਾ ਮੁਸਲਮਾਨ ਉਹ ਹੈ ਜਿਹੜਾ ਦੂਸਰੇ ਦੀ ਹਮਦਰਦੀ ਨੂੰ, ਦੂਸਰੀ ਤਕਲੀਫ ਨੂੰ ਆਪਣੀ ਤਕਲੀਫ ਸਮਝੇ। ਫਰਮਾਇਆ ਹਜ਼ਰਤ ਮੁਹੰਮਦ ਸੱਲੱਲਾਹੁ ਅਲੈਹਿ ਵਸੱਲਮ ਨੇ ਕਿ ਸੱਚਾ ਮੁਸਲਮਾਨ ਉਹ ਹੈ ਜਿਹੜਾ ਕਿਸੇ ਕੇ ਦੁੱਖ ਨੂੰ ਆਪਣਾ ਦੁੱਖ ਸਮਝੇਗਾ। ਜਿਹੜਾ ਆਪਣੇ ਦੁੱਖ ਨੂੰ, ਦੂਸਰੇ ਦੁੱਖ ਨੂੰ ਆਪਣਾ ਦੁੱਖ ਨਹੀਂ ਸਮਝੇਗਾ, ਉਹ ਸੱਚਾ ਮੁਸਲਮਾਨ ਨਹੀਂ ਹੋ ਸਕਦਾ। ਆ ਜਿਹੜੀ ਜੇ ਲੋਕ ਆ ਰਹੇ ਹੈ, ਮੇਰੇ ਤਕਰੀਬਨ ਤਕਰੀਬਨ ਮੈਂ ਪੈਂਤੀ ਛੱਤੀ ਗਾੜੀਆਂ ਜਿਹੜੀ ਹੈ ਸਾਡੇ ਕੋਲੇ ਆਈ ਹੈ ਇੱਦਾਂ ਦੀਆਂ। ਰਾਸ਼ਨ ਦੀ ਬਹੁਤ ਸਾਰੀ ਗੱਡੀਆਂ ਪਹਿਲੇ ਆਈ ਹੈ। ਮੈਂ ਫਿਰੋਜ਼ਪੁਰ ਨਾ, ਡੇਰਾ ਬਾਬਾ ਨਾਨਕ, ਨਾਨਕਸਰ ਔਰ ਬਹੁਤ ਸਾਰੇ ਡੇਰਾ ਬਾਬਾ ਉਹ ਕੀ ਰਮਦਾਸ ਕੀਰਾ ਇਧਰਲੇ ਪਾਸੇ ਮੈਂ ਜਾ ਕੇ ਆਇਆ। ਕਈ ਥਾਵੇਂ ਮਤਲਬ ਜਿੱਥੇ ਵੀ ਜ਼ਰੂਰਤ ਹੈ, ਗੁਰਦਾਸਪੁਰ ਵੱਲ ਜਾ ਕੇ ਆਇਆ ਹੈ ਔਰ ਪਠਾਨਕੋਟ ਵੱਲ ਜਾ ਕੇ ਆਇਆ, ਸਾਰੇ ਪਾਸੇ ਤਕਸੀਮ ਕੀਤੀ ਹੈ। ਸਿਰਫ ਇਸ ਚੀਜ਼ ਲਈ ਕਿ ਆਪਸੀ ਭਾਈਚਾਰਾ, ਮੁਹੱਬਤ, ਪਿਆਰ ਪੈਦਾ ਹੋਣਾ ਚਾਹੀਦਾ ਹੈ। ਇਨਸਾਨੀਅਤ ਅਸਲ ਸਭ ਤੋਂ ਬੜਾ ਧਰਮ ਹੈ ਜਿਹੜਾ ਇਨਸਾਨ ਹੈ, ਇਨਸਾਨੀਅਤ ਹੈ। ਜਿਹੜਾ ਬੰਦਾ ਇਨਸਾਨੀਅਤ ਦੇ ਨਾਲ ਪਿਆਰ ਕਰਦਾ ਹੈ, ਉਹ ਸੱਚਾ ਧਰਮੀ ਹੈ। ਜਿਹੜਾ ਇਨਸਾਨ ਨਾਲ ਪਿਆਰ ਨਹੀਂ ਕਰਦਾ, ਉਹ ਧਰਮੀ ਨਹੀਂ ਹੈ। ਇਸ ਲਈ ਸਾਡੀ ਇੱਕ ਜਮੀਅਤ ਬਣੀ ਹੋਈ ਹੈ ਜਿਸ ਨੂੰ ਕਹਿੰਦੇ ਜਮੀਅਤ ਉਲਮਾਏ ਹਿੰਦ। ਇਹਦੀ ਪਲੇਟਫਾਰਮ ਤੇ ਉਹਨਾਂ ਨੇ ਆਵਾਜ਼ ਮਾਰੀ ਹੈ ਕਿ ਪੰਜਾਬ ਦੇ ਅੰਦਰ ਇਸ ਤਰ੍ਹਾਂ ਦੇ ਹਾਲਾਤ ਆਏ ਹੈ, ਮੁਸਲਿਮ ਭਾਈਚਾਰਾ ਬੜੇ ਜੋਸ਼ ਦੇ ਨਾਲ। ਤੁਸੀਂ ਦੇਖੋਗੇ ਨਾ, ਇੱਕ ਵੀਡੀਓ ਮੈਂਨੇ ਦੇਖੀ ਹੈ, ਇੱਕ ਮਾਈ ਨੇ ਆਪਣੇ ਜ਼ੇਵਰ ਉਤਾਰ ਕੇ ਮੈਂ ਜੋ ਹੈ ਹੜ੍ਹ ਪੀੜਤਾਂ ਲਈ ਭੇਜੇ ਹੈ। ਅੱਸੀ ਸਾਲ ਦੀ ਉਹਦੀ ਉਮਰ ਹੈ, ਪੰਜਾਹ ਹਜ਼ਾਰ ਦੇ ਜ਼ੇਵਰ ਉਤਾਰ ਕੇ ਉਸਨੇ ਕਿਹਾ ਵੀ ਮੇਰੇ ਆ ਕਿਸੇ ਕੰਮ ਦੇ ਨਹੀਂ, ਮੇਰੇ ਕਿਸੇ ਭਾਈ ਦੇ ਕੰਮ ਆ ਜਾਣਗੇ, ਕਿਸੇ ਦਾ ਘਰ ਜਿਹੜਾ ਰੁੜਨ ਲੱਗਿਆ ਉਹ ਘਰ ਬਣ ਜਾਵੇਗਾ, ਉਹਦੇ ਜਿਹੜੇ ਭੁੱਖੇ ਬੰਦੇ ਉਹਨਾਂ ਦਾ ਪੇਟ ਭਰ ਜਾਵੇਗਾ। ਤੇ ਸਭ ਤੋਂ ਬੜੀ ਇਨਸਾਨੀਅਤ ਯਹੀ ਹੈ।
ਤਾਂ ਸਾਡੇ ਸ਼ਾਹੀ ਇਮਾਮ ਹਜ਼ਰਤ ਮੌਲਾਨਾ ਮੁਹੰਮਦ ਉਸਮਾਨ ਸਾਹਿਬ, ਉਹਨਾਂ ਨੇ ਵੀ ਇੱਕ ਆਵਾਜ਼ ਦਿੱਤੀ ਹੈ। ਸਾਰੀ ਮਸਜਿਦਾਂ ਦੇ ਵਿੱਚ ਐਲਾਨ ਹੋਇਆ ਹੈ ਕਿ ਬਈ ਮੈਂ ਜੋ ਹੈ ਪੰਜਾਬ ਦੇ ਅੰਦਰ ਜਿਹੜੇ ਹਾਲਾਤ ਆਏ ਹੈ, ਅੱਲਾਹ ਤਬਾਰਕ ਵ ਤਆਲਾ ਇਹੋ ਜਿਹੇ ਹਾਲਾਤ ਨਾ ਹਾਲਾਤ ਨਾ ਲੈ ਕੇ ਆਵੇ। ਅਸੀਂ ਦੇਖਿਆ ਘਰ ਦੇ ਘਰ ਡੁੱਬੇ ਹੋਏ ਵਿਚਾਰੇ ਦੇ। ਅਸਲ ਤੋਂ ਜਿਹੜੀ ਅਹ, ਜਿਹੜਾ ਨੁਕਸਾਨ ਹੋਇਆ ਹੈ, ਉਹ ਪਤਾ ਲੱਗਣਾ ਜਦੋਂ ਪਾਣੀ ਲੈ ਜਾਣਾ ਹੈ, ਪਾਣੀ ਜਦੋਂ ਉਤਰ ਜਾਣਾ, ਸੁੱਕ ਜਾਣਾ ਹੈ। ਵਹੀ ਬੰਦੇ ਕਹਿੰਦੇ ਰਾਸ਼ਨ ਸਾਡੇ ਕੋਲੇ ਬਹੁਤ ਸਾਰਾ ਆ ਚੁੱਕਿਆ ਹੈ, ਲੇਕਿਨ ਸਭ ਤੋਂ ਪੈ- ਹੁਣ ਸਭ ਤੋਂ ਜ਼ਿਆਦਾ ਸਾਨੂੰ ਜਿਹੜੀ ਲੋੜ ਪੈਣੀ ਹੈ, ਉਹ ਬਾਅਦ ਦੇ ਵਿੱਚ ਜਦੋਂ ਪਾਣੀ ਖੁਸ਼ਕ ਹੋ ਗਿਆ, ਸਾਡੇ ਮਕਾਨ ਗਿਰ ਗਏ, ਉਦੋਂ ਮਕਾਨ ਦੀ ਜ਼ਰੂਰਤ ਪੈਣੀ ਹੈ। ਸਾਡੀ ਜੇ- ਜੋ ਹੈ ਫਸਲਾਂ ਤਬਾਹ ਹੋ ਗਈ, ਉਹਦੇ ਵਿੱਚ ਸਾਨੂੰ ਸਾਡੇ ਕੰਮ ਆਉਣਾ ਹੈ ਔਰ ਫਿਰ ਸਾਨੂੰ ਡੀਜ਼ਲ ਦੀ ਲੋੜ ਪੈਣੀ ਹੈ, ਸਾਡੇ ਮਕਾਨਾਂ ਦੀ ਸੀਮੈਂਟ ਦੀ ਲੋੜ ਪੈਣੀ ਹੈ। ਤਾਂ ਇਨਸ਼ਾਅੱਲਾ ਜਮੀਅਤ ਉਲਮਾ ਹਿੰਦ ਨੇ ਫਿਰ ਐਲਾਨ ਕੀਤਾ ਕਿ ਉਸ ਵਕਤ ਵੀ ਅਸੀਂ ਮਦਦ ਕਰਾਂਗੇ ਔਰ ਸਾਡੇ ਸਾਰੇ ਸਾਥੀ ਉਸੇ ਵਕਤ ਵੀ ਮਦਦ ਕਰਨਗੇ। ਸਾਡੇ ਹਮਾਰੇ ਮੇਰੇ ਨਾਲ ਅਵਤਾਰ ਜੀ ਹੈ, ਮੇਰੇ ਨਾਲ ਤਕਰੀਬਨ ਦੋ ਤਿੰਨ ਦਿਨਾਂ ਤੋਂ ਅਸੀਂ ਫਿਰੋਜ਼ਪੁਰ ਲਗਾਤਾਰ ਜਾ ਰਹੇ ਹਾਂ। ਪਹਿਲੇ ਵੀ ਗੱਡੀਆਂ ਆਈ ਹੈ, ਬਿਜਨੌਰ ਤੋਂ ਆਈ ਹੈ, ਬੁਲੰਦਸ਼ਹਿਰ ਤੋਂ ਆਈ ਹੈ, ਹੈ ਜੀ, ਇਹ ਕਿਆ ਨਾਮ ਲੇਕਰ ਮੁਰਾਦਾਬਾਦ ਤੋਂ ਮੁਰਾਦਾਬਾਦ ਤੋਂ ਆਈ ਹੈ, ਹਰਿਆਣੇ ਤੋਂ ਆਈ ਹੈ। ਬਹੁਤ ਸਾਰੀ ਗੱਡੀਆਂ ਅਸੀਂ ਲੈ ਕੇ ਜਾ ਰਹੇ ਹਾਂ। ਜਿੱਥੇ ਵੀ ਜ਼ਰੂਰਤਮੰਦ ਹੈ, ਉੱਥੇ ਇਨਸ਼ਾਅੱਲਾ ਪਹੁੰਚਾ ਰਹੇ ਹਾਂ ਔਰ ਅਸੀਂ ਵਾਅਦਾ ਕਰਦੇ ਹਾਂ ਕਿ ਇਨਸ਼ਾਅੱਲਾ ਜਦ ਤੱਕ ਹਾਲਾਤ ਰਹਿਣਗੇ, ਅਸੀਂ ਤੁਹਾਡੇ ਨਾਲ ਖੜੇ, ਮੋਢੇ ਦੇ ਨਾਲ ਮੋਢਾ ਮੜਾ ਕੇ ਖੜੇ ਰਹਾਂਗੇ ਇਨਸ਼ਾਅੱਲਾ।